ਜੱਜਿਸ ਨੇ ਇੱਕ ਸਾਈਡ ਫੈਸਲਾ ਸੁਣਾ ਦਿੱਤਾ ਕਿ ਇਹਨਾਂ ਨੂੰ ਸਾਰੇ ਚੱਕ ਕੇ ਸੁੱਟ ਦਿਓ। ਤੁਸੀਂ ਸਰਵੇ ਕੀਤਾ ਸੜਕਾਂ ਤੇ ਜਾ ਕੇ ਕਿੰਨੇ ਕੁੱਤੇ ਕੱਟ ਰਹੇ ਆ, ਕਿੰਨੇ ਕੁੱਤੇ ਨਹੀਂ ਕੱਟ ਰਹੇ? ਉਹਨਾਂ ਦੇ ਪਹਿਲੇ ਇੱਕ ਗਵਰਨਮੈਂਟ ਲਿਸਟ ਤਾਂ ਤਿਆਰ ਕਰੋ। ਇੰਪਲੋਇਮੈਂਟ ਹੈਗੀ ਨਾ ਕੋਲ? ਘੱਟ ਤੋਂ ਘੱਟ ਦੋ ਢਾਈ ਹਜ਼ਾਰ ਬੰਦਾ ਚਾਹੀਦਾ ਕੁੱਤਾ ਚੱਕਣ ਲਈ। ਤੁਸੀਂ ਰਾਤੋਂ ਰਾਤ ਕੁੱਤੇ ਚੱਕ ਕੇ ਸੁੱਟ ਰਹੇ ਹੋ। ਸੁੱਟ ਵੀ ਕਿੱਥੇ ਰਹੇ ਨੇ? ਜਿਹੜੇ ਦਿੱਲੀ ਤੋਂ ਬਾਹਰ ਪਿੰਡ ਨੇ ਜਾਂ ਗਾਓਂ ਨੇ, ਜਿੱਥੇ ਲੋਕਾਂ ਦੀ ਆਬਾਦੀ ਘੱਟ, ਉੱਥੇ ਜਾ ਕੇ ਸੁੱਟ ਰਹੇ ਹੋ।
ਜਿੱਦਾਂ ਇਨਸਾਨ ਆਪਣੇ ਬੱਚਿਆਂ ਨਾਲ ਪਿਆਰ ਕਰਦਾ ਹੈ, ਉੱਦਾਂ ਹੀ ਸੇਮ ਵੇ ਆਪਾਂ ਸੇਮ ਲਵ ਫੀਲ ਕਰਦੇ ਹਾਂ ਫॉर the street dogs.
Delhi ਦੇ ਕੁੱਤਿਆਂ ਦੀ ਆਬਾਦੀ ਘੱਟ ਤੋਂ ਘੱਟ ਅੱਠ ਨੌਂ ਲੱਖ ਹੋਏਗੀ ਰਫਲੀ, ਜੇ ਜਿਹੜੇ ਮੈਂ ਆਈਡੀਆ ਲੈ ਰਿਹਾ ਆਪਣੇ ਹਿਸਾਬ ਨਾਲ। ਉਹਨਾਂ ਲਈ ਘੱਟ ਤੋਂ ਘੱਟ ਸੱਤ ਅੱਠ ਫੁੱਟਬਾਲ ਸਟੇਡੀਅਮ ਦੀ ਜਗ੍ਹਾ ਚਾਹੀਦੀ ਹੈ ਗਵਰਨਮੈਂਟ ਨੂੰ। ਜੇ ਮੈਂ ਅਗਰ ਨੰਬਰਾਂ ਦੀ ਗੱਲ ਕਰਾਂ, ਜੇ ਗਵਰਨਮੈਂਟ ਗੱਲਾਂ ਕਰਦੀ ਹੈ ਨਾ ਕਿ ਤੁਸੀਂ ਨੰਬਰ ਦੋ, ਉਹਨਾਂ ਕੋਲ ਤਾਂ ਮੈਨੂੰ ਲੱਗਦਾ ਛੋਟੇ ਕਮਰੇ ਵੀ ਨਹੀਂ ਹੈ ਰੱਖਣ ਲਈ।
ਠੀਕ ਹੈ ਕਿ ਸੁਪਰੀਮ ਕੋਰਟ ਨੇ ਆਰਡਰ ਕੀਤੇ, ਨਹੀਂ ਉਹਨਾਂ ਵਾਸਤੇ ਸ਼ੈਲਟਰ, ਫਿਰ ਇਸ ਦਾ ਦੂਜਾ ਰਸਤਾ ਕੀ?
ਮੈਂ ਹੁਣੇ ਜਾਵਾਂ ਕਿਸੇ ਵੀ ਸਟ੍ਰੇਂਜਰ ਸਟਰੀਟ ਡੌਗ ਨੂੰ ਮੈਂ ਬੁਲਾਵਾਂ, ਕੋਈ ਵੀ ਮੈਨੂੰ ਕੱਟੇਗਾ ਨਹੀਂ। ਤੇ ਮੈਨੂੰ ਨਹੀਂ ਪਤਾ ਇਹ ਕਿੱਥੋਂ ਕਿਹੜੇ ਡੌਗਸ ਹੈਗੇ ਆ ਜਿਹੜੇ ਕੱਟਦੇ ਆ। ਕੋਈ ਵੀ ਅਨਪ੍ਰੋਵੋਕ ਹੋ ਕੇ ਨਹੀਂ ਕੱਟਦਾ।
ਸੁਪਰੀਮ ਕੋਰਟ ਇੱਕ ਪਕਸ਼ ਕਿਉਂ ਸੁਣਾ ਰਹੀ ਹੈ ਕਿ ਜਿਹੜੇ ਇਨਸਾਨਾਂ ਨਾਲ ਮਾੜਾ ਹੋਇਆ ਸੀ ਉਹਨਾਂ ਨੂੰ ਦੇਖ ਰਹੀ ਹੈ, ਜਿਹੜੇ ਜਾਨਵਰ ਡੇਲੀ ਮਾਰਾ, ਜਿਹੜੇ ਫੀਮੇਲ ਡੌਗਸ ਨਾਲ ਰੇਪ ਹੁੰਦੇ ਨੇ, ਹਰ ਦੂਜੇ ਦਿਨ ਤੁਸੀਂ ਦੇਖੋ ਕੇਸ ਆ ਰਹੇ ਨੇ, ਔਰ ਤੁਸੀਂ ਗਲਤੀਆਂ ਅਸੀਂ ਡੌਗਸ ਹੀ ਕੱਢ ਰਹੇ ਹਾਂ ਕਿ ਆਪਾਂ ਨੂੰ ਸੜਕਾਂ ਚੱਕ ਕੇ ਬਾਹਰ ਸੁੱਟ ਦਈਏ।
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੁਰ। ਕੁਝ ਦਿਨ ਪਹਿਲਾਂ ਮਾਨਯੋਗ ਸੁਪਰੀਮ ਕੋਰਟ ਦੇ ਇਹ ਹੁਕਮ ਆਏ, ਖਾਸ ਤੌਰ ਤੇ ਦਿੱਲੀ ਦੇ ਲਈ, ਕਿ ਦਿੱਲੀ ਦੇ ਵਿੱਚ ਜਿੰਨੇ ਵੀ ਅਵਾਰਾ ਕੁੱਤੇ ਨੇ, ਜਿਨ੍ਹਾਂ ਨੂੰ ਕੋਈ ਪਾਲ ਨਹੀਂ ਰਿਹਾ, ਉਹਨਾਂ ਨੂੰ ਸ਼ੈਲਟਰ ਦੇ ਵਿੱਚ ਭੇਜਿਆ ਜਾਵੇ। ਉਹਦੀ ਵਜ੍ਹਾ ਮੇਨ ਮੇਨ ਮੁੱਖ ਤੌਰ ਤੇ ਜੇ ਸਮਝੀ ਜਾਵੇ ਤਾਂ ਰੇਬਿਸ ਜਿਹੜੀ ਬਿਮਾਰੀ ਹੈ ਕੁੱਤਿਆਂ ਦੇ ਕੱਟਣ ਨਾਲ ਹੁੰਦੀ ਹੈ, ਔਰ ਬਹੁਤ ਸਾਰੇ ਬਜ਼ੁਰਗਾਂ ਔਰ ਬੱਚਿਆਂ ਨੂੰ ਜਿਹੜੇ ਇਹ ਕੁੱਤੇ ਨੇ ਜਦੋਂ ਨਿਸ਼ਾਨਾ ਬਣਾਉਂਦੇ ਆ, ਤਾਂ ਇਹ ਸਾਰੀ ਦੀ ਸਾਰੀ ਸ਼ਿਕਾਇਤ ਜਿਹੜੀ ਸੀ ਇਹ ਸੁਪਰੀਮ ਕੋਰਟ ਪਹੁੰਚੀ। ਸੁਪਰੀਮ ਕੋਰਟ ਨੇ ਇਸ ਤੇ ਆਰਡਰ ਇਹ ਜਾਰੀ ਕੀਤੇ, ਪਰ ਉਸ ਆਰਡਰ ਤੋਂ ਬਾਅਦ ਜਿੱਥੇ ਸੰਬੰਧਿਤ ਡਿਪਾਰਟਮੈਂਟ ਜਿਹੜੇ ਇਸ ਤੇ ਕਾਰਵਾਈ ਕਰਨ ਵੀ ਲੱਗੇ, ਉਹਨਾਂ ਕੁੱਤਿਆਂ ਨੂੰ ਚੁੱਕ ਕੇ ਲਿਜਾਣ ਵੀ ਲੱਗੇ, ਉਸ ਤੋਂ ਬਾਅਦ ਇਹ ਵਿਰੋਧ ਸ਼ੁਰੂ ਹੋ ਗਿਆ। ਵਿਰੋਧ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਸਾਡੀਆਂ ਭਾਵਨਾਵਾਂ ਜੁੜੀਆਂ ਨੇ। ਇੱਕ ਇੱਕ ਪਰਿਵਾਰ ਜਾਂ ਇੱਕ ਇੱਕ ਜਿਹੜੇ ਇਸ ਇਲਾਕੇ ਦੇ ਲੋਕ ਨੇ, ਉਹ ਕਈ ਕਈ ਕੁੱਤਿਆਂ ਨੂੰ ਆ ਕੇ ਫੀਡ ਵੀ ਪਾ ਕੇ ਜਾਂਦੇ ਆ, ਉਹਨਾਂ ਦੇ ਨਾਲ ਉਹਨਾਂ ਦਾ ਟਾਈਮ ਸਪੈਂਡ ਹੁੰਦਾ ਹੈ, ਉਹਨਾਂ ਨਾਲ ਉਹਨਾਂ ਦਾ ਮਨ ਲੱਗਦਾ ਹੈ। ਜਦੋਂ ਉਹਨਾਂ ਦੀਆਂ ਇਹ ਭਾਵਨਾਵਾਂ ਤੱਕ ਗੱਲ ਪਹੁੰਚਦੀ ਹੈ ਤਾਂ ਉਹ ਇਸ ਦਾ ਵਿਰੋਧ ਕਰਦੇ ਆ। ਤੁਸੀਂ ਤਮਾਮ ਤਸਵੀਰਾਂ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਦੇਖੀਆਂ। ਮੈਂ ਇਸ ਵੇਲੇ ਮੋਹਾਲੀ ਦੇ ਵਿੱਚ ਹਾਂ। ਮੋਹਾਲੀ ਦੇ ਵਿੱਚ ਕੁਝ ਨੌਜਵਾਨ ਨੇ ਜਿਹੜੇ ਟਰਾਈ ਸਿਟੀ ਦੇ ਰਹਿਣ ਵਾਲੇ ਆ, ਇੱਥੋਂ ਦੇ ਰਿਹਾਇਸ਼ੀ ਹੈਗੇ ਨੇ, ਪਰ ਉਹ ਇਸ ਇਸ ਸੁਪਰੀਮ ਕੋਰਟ ਦੇ ਇਸ ਹੁਕਮ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰ ਰਹੇ ਆ। ਹੱਥਾਂ ਦੇ ਵਿੱਚ ਤੁਸੀਂ ਪੋਸਟਰ ਦੇਖੋ। ਉਹ ਇਹ ਕਹਿਣਾ ਚਾਹੁੰਦੇ ਨੇ ਬੇਸਿਕਲੀ ਕਿ ਇਹਨਾਂ ਕੁੱਤਿਆਂ ਨੂੰ ਇਸ ਤਰੀਕੇ ਨਾ ਚੁੱਕਿਆ ਜਾਵੇ, ਇਹਨਾਂ ਨੂੰ ਸ਼ੈਲਟਰ ਦੇ ਵਿੱਚ ਨਾ ਰੱਖਿਆ ਜਾਵੇ, ਕਿਉਂਕਿ ਜਿਸ ਤਰੀਕੇ ਉਹਨਾਂ ਦੀ ਪਰਵਰਿਸ਼ ਅਸੀਂ ਕਰ ਰਹੇ ਹਾਂ ਜਾਂ ਹੋਰ ਲੋਕ ਕਰ ਰਹੇ ਨੇ, ਉਸ ਤਰੀਕੇ ਉਹਨਾਂ ਦੀ ਪਰਵਰਿਸ਼ ਨਹੀਂ ਹੋ ਸਕਦੀ, ਉਹਨਾਂ ਦੀ ਜਾਨ ਨੂੰ ਖਤਰਾ ਵੀ ਹੋ ਸਕਦਾ ਹੈ। ਔਰ ਕਿਉਂ ਇਹ ਸਾਰਾ ਕੁਝ ਇਹਨਾਂ ਨੂੰ ਲੱਗਦਾ ਹੈ? ਕਿਉਂਕਿ ਸੁਪਰੀਮ ਕੋਰਟ ਨੇ ਕਿਸੇ ਆਧਾਰ ਤੇ ਹੁਕਮ ਕੀਤੇ। ਸੁਪਰੀਮ ਕੋਰਟ ਨੇ ਕਿਹਾ ਕਿ ਜਦੋਂ ਇਹੀ ਡੌਗ ਕਿਸੇ ਬੱਚੇ ਨੂੰ ਜਾਂ ਬਜ਼ੁਰਗ ਨੂੰ ਜਦੋਂ ਨਿਸ਼ਾਨਾ ਬਣਾਉਂਦੇ ਆ, ਤਾਂ ਉਹਨਾਂ ਨੂੰ ਕਈ ਸਾਰੀਆਂ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ। ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਕੁਝ ਨੌਜਵਾਨਾਂ ਦੀਆਂ ਇਸ ਬਿਮਾਰੀ ਦੇ ਨਾਲ ਮੌਤ ਵੀ ਹੋਈ ਹੈ ਔਰ ਅਸੀਂ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ। ਵੀਰ, ਕੀ ਨਾਮ ਹੈ ਤੁਹਾਡਾ?
ਅ, ਮੇਰਾ ਨਾਮ ਸ਼ੇਨ ਬਖਸ਼ੀ ਹੈ ਤੇ ਹਾਂਜੀ, ਮੈਂ ਮੋਹਾਲੀ ਦੇ ਰਹਿਣ ਵਾਲਾ, ਥ੍ਰੀ ਬੀ ਟੂ 'ਚ ਹੀ ਰਹਿੰਦਾ ਮੈਂ।
ਇੱਥੋਂ ਦੀ ਰਹਿਣ ਵਾਲੇ ਤੁਸੀਂ? ਜੀ।
ਤੇ ਜਿਵੇਂ ਤੁਸੀਂ ਤੁਹਾਨੂੰ ਸਭ ਨੂੰ ਪਤਾ ਹੈ ਕਿ ਸਾਡੇ ਸੁਪਰੀਮ ਕੋਰਟ ਨੇ ਸਾਡੇ ਸਟ੍ਰੇ ਡੌਗਸ ਵਾਸਤੇ ਜਿਹੜਾ ਹੈਗਾ ਇੱਕ ਲਾਅ ਕੀਤਾ ਕਿ ਇਹਨਾਂ ਨੂੰ ਜਿਹੜਾ ਹੈਗਾ ਪੌਂਡਸ ਦੇ ਵਿੱਚ ਪਾਣਾ ਜਾਂ ਸ਼ੈਲਟਰ ਹੋਮਸ 'ਚ ਪਾਣਾ ਦਿੱਲੀ ਦੇ ਸਪੈਸੀਫਿਕਲੀ। ਜੇਕਰ ਇਹ ਦਿੱਲੀ 'ਚ ਸ਼ੁਰੂ ਹੁੰਦਾ ਹੈ ਤੇ ਆਟੋਮੈਟਿਕਲੀ ਇਹ ਸਾਰੇ ਇੰਡੀਆ 'ਚ, ਪੂਰੇ ਇੰਡੀਆ 'ਚ ਸ਼ੁਰੂ ਹੋਏਗਾ। ਤੇ ਅਸੀਂ ਇਸੇ ਚੀਜ਼ ਦਾ ਜਿਹੜਾ ਹੈਗਾ ਵਿਰੋਧ ਕਰ ਰਹੇ ਹਾਂ ਕਿ ਸਾਨੂੰ ਇਹ ਚੀਜ਼ ਨਹੀਂ ਚਾਹੀਦੀ। ਅਸੀਂ ਜੇਕਰ ਇੱਕ ਫਰੀਡਮ ਨਾਲ ਰਹਿ ਰਹੇ ਹਾਂ ਆਪਣੇ ਦੇਸ਼ ਦੇ ਅੰਦਰ, ਤੇ ਅਸੀਂ ਇਹ ਵੀ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਸਟ੍ਰੇ ਡੌਗਸ ਨੇ ਉਹ ਵੀ ਰਹਿਣ। ਕਈ ਲੋਕਾਂ ਦਾ ਇਹ ਕਹਿਣਾ ਇਹਦੇ ਵਿੱਚ ਕਿ ਸਾਨੂੰ ਉਹ ਕੱਟਦੇ ਨੇ, ਸਾਨੂੰ ਅ, ਸਾਡੇ ਬੱਚਿਆਂ ਨੂੰ ਕੱਟਦੇ ਨੇ, ਅਸੀਂ ਇੱਧਰ ਜਾ ਰਹੇ ਹਾਂ, ਉੱਧਰ ਜਾ ਰਹੇ ਹਾਂ, ਸਾਨੂੰ ਭੌਂਕਦੇ ਨੇ। ਤਾਂ ਲੋਕਾਂ ਨੂੰ ਇਹ ਵੀ ਸਮਝਣਾ ਚਾਹੀਦਾ ਕਿ ਤੁਸੀਂ ਕੋਈ ਵੀ ਬੰਦਾ, ਤੁਸੀਂ ਵੀ ਸੜਕ ਤੇ ਜਾ ਰਹੇ ਹੋ, ਠੀਕ ਹੈ, ਤੁਸੀਂ ਕਿਸੇ ਨੂੰ ਕੁਝ ਕਹੋਗੇ ਨਹੀਂ ਜਾਂ ਕੁਝ ਕਰੋਗੇ ਨਹੀਂ, ਤੁਹਾਨੂੰ ਕੋਈ ਕੁਝ ਕਹੇਗਾ ਨਹੀਂ, ਠੀਕ ਹੈ। ਤੁਸੀਂ ਕਿਸੇ ਨੂੰ ਕੁਝ ਵੀ ਕਹੋਗੇ, ਇੱਕ ਸਾਹਮਣੇ ਵਾਲਾ ਬੰਦਾ ਰਿਐਕਟ ਕਰੂਗਾ। ਉਵੇਂ ਹੀ ਇੱਕ ਜੀ- ਜਾਨਵਰ ਹੈ, ਤੁਸੀਂ ਜਾਨਵਰ ਨੂੰ ਵੱਟਾ ਮਾਰੋਗੇ, ਉਹਨੂੰ ਛੇੜੋਗੇ ਜਾਂ ਕੁਝ ਕਰੋਗੇ, ਤਾਂ ਉਹ ਚੀਜ਼ ਵੀ ਹੈ। ਬਾਕੀ ਸਾਡੀ ਜਿਹੜੀ ਇੰਡੀਅਨ ਸੁਸਾਇਟੀ ਹੈਗੀ ਹੈ, ਉਹਦੇ ਵਿੱਚ ਇਹ ਹੈ ਕਿ ਅਸੀਂ ਕੁੱਤੇ ਨੂੰ ਖਾਣਾ ਨਹੀਂ ਦੇਣਾ ਜਾਂ ਕੋਈ ਖਾਣਾ ਦੇ ਰਿਹਾ ਹੈ ਉਹਨੂੰ ਬਾਰ-ਬਾਰ ਨੁਕਤਾਚੀਨੀ ਕਰਨੀ ਹੈ। ਤੇ ਹਰ ਇੱਕ ਬੰਦਾ ਇੱਕ ਜਿਹੋ ਜਿਹਾ ਨਹੀਂ ਹੁੰਦਾ। ਤੇ ਇਸੇ ਦਾ ਸਮਰਥਨ ਕਰਨ ਵਾਸਤੇ ਸਾਡੇ ਪੂਰੇ ਮੋਹਾਲੀ ਵਾਸੀ, ਚੰਡੀਗੜ੍ਹ ਦੇ ਲੋਕ, ਸਾਡੀ ਪੂਰੀ ਟੀਮ ਜਿਹੜੀ ਸਟ੍ਰੇ ਡੌਗਸ ਦੀ ਹੈਲਪ ਕਰ ਰਹੀ ਹੈ। ਸਾਡੇ ਕੋਲ ਰੈਸਕਿਊਅਰਸ ਹੈਗੇ ਨੇ, ਜਿਹੜੇ ਸਾਡੇ ਕੋਲ ਕੇਸਿਸ ਆਉਂਦੇ ਨੇ, ਵੀ ਆਰ ਟੇਕਿੰਗ ਕੇਅਰ। ਅਸੀਂ ਇਹਦੇ ਵਾਸਤੇ ਕੋਈ ਸਰਕਾਰ ਤੋਂ ਪੈਸਾ ਨਹੀਂ ਲੈ ਰਹੇ, ਅਸੀਂ ਕਿ- ਸਾਡੀ ਆਪਣੀ ਪਾਕਟ ਤੋਂ।
ਤੁਸੀਂ ਤੁਸੀਂ ਆਲਰੇਡੀ ਟੇਕ ਕੇਅਰ ਕਰ ਰਹੇ ਹੋ, ਕਿਤੇ ਰੱਖ ਰਹੇ ਹੋ ਕੋਈ ਅਜਿਹੇ?
ਹਾਂਜੀ, ਸਾਡੇ
ਬਹੁਤ ਸਾਰੇ ਕੇਸ ਹੁੰਦੇ ਆ ਕਿ ਜ਼ਖਮੀ ਹੋਏ ਹੋਏ ਹੁੰਦੇ ਨੇ ਕੁੱਤੇ, ਉਹਨਾਂ ਉਹਨਾਂ ਵਾਸਤੇ ਵੀ ਕੰਮ ਕਰ ਰਹੇ ਹੋ?
ਅਸੀਂ ਆਲਰੇਡੀ ਟੇਕ ਕੇਅਰ ਕਰ ਰਹੇ ਹਾਂ। ਸਾਡੇ ਇੱਥੇ ਬਹੁਤ ਸੇ ਐਨਜੀਓਜ਼ ਨੇ ਜਿਹੜੇ ਐਨੀਮਲ ਸ਼ੈਲਟਰਸ ਨੇ, those are taking care of them, right? But ਸਾਨੂੰ ਇਹ ਹੈ ਕਿ ਜਿਹੜਾ ਵੀ ਹੁਣ ਅਸੀਂ ਪਹਿਲਾਂ ਇਹ ਤੋਂ ਤਿੰਨ ਦਿਨ ਹੋ ਗਏ ਨੇ ਸਾਨੂੰ ਇਹ ਚੀਜ਼ ਕਰਦੇ ਹੋਏ ਨੂੰ, ਠੀਕ ਹੈ, ਬਟ ਹਲੇ ਤੱਕ ਕੋਈ ਵੀ ਸੁਪਰੀਮ ਕੋਰਟ ਦਾ ਬਿਆਨ ਨਹੀਂ ਆਇਆ ਇਹਦੇ ਉੱਤੇ ਕਿ ਕੀ ਕਰਨਾ, ਕੀ ਨਹੀਂ ਕਰਨਾ। ਤੇ ਇਹ ਅਸੀਂ ਇੱਥੇ ਹੀ ਨਹੀਂ, ਚੰਡੀਗੜ੍ਹ, ਆਗਰਾ, ਦਿੱਲੀ, ਹਰ ਕਿਤੇ ਸਾਡਾ ਜਿਹੜਾ ਹੈਗਾ ਚੱਲ ਰਿਹਾ। We are not doing it, but ਜਿਹੜੇ ਸਾਡੇ ਨਾਲ ਦੇ ਐਨੀਮਲਸ ਲਵਰਸ ਨੇ, they are doing it.
Individual ਤੌਰ ਤੇ ਕਰ ਰਹੇ ਨੇ। ਜੇ ਮੈਂ ਪੁੱਛਾਂ ਕਿ ਤੁਹਾਡੀਆਂ ਭਾਵਨਾਵਾਂ ਕਿਉਂ ਜੁੜੀਆਂ ਹੋਈਆਂ ਨੇ ਖਾਸ ਤੌਰ ਤੇ, ਕਿਉਂਕਿ ਆਪਣਾ ਜਦੋਂ ਘਰ ਦੇ ਵਿੱਚ ਜਾਨਵਰ ਰੱਖਦੇ ਹਾਂ ਅਸੀਂ, ਉਹਨੇ ਉਹਦੇ ਨਾਲ ਖੇਡਦੇ ਹਾਂ, ਅਸੀਂ ਰੋਜ਼ ਉਹਦੇ ਨਾਲ ਗੱਲ ਗੱਲ ਕਰਦੇ ਹਾਂ ਆਪਣੇ ਤਰੀਕੇ ਦੇ ਨਾਲ ਇੱਕ ਜਾਨਵਰ ਦੇ ਨਾਲ, ਤੇ ਸਾਨੂੰ ਉਹਦੇ ਨਾਲ ਪਿਆਰ ਹੋ ਜਾਂਦਾ। ਸਟਰੀਟ ਡੌਗਸ ਦੇ ਨਾਲ ਪਿਆਰ?
ਪਹਿਲੀ ਗੱਲ ਤਾਂ ਇਸ ਅ, ਇਸ ਗੱਲ 'ਚ ਨਾ ਇਨਸਾਨਾਂ ਦੀ ਗੱਲ ਹੋ ਰਹੀ ਹੈ, ਨਾ ਜਾਨਵਰਾਂ ਦੀ ਗੱਲ ਹੋ ਰਹੀ ਹੈ। ਇਸ ਟਾਈਮ ਗੱਲ ਹੋ ਰਹੀ ਹੈ ਇਨਸਾਨੀਅਤ ਦੀ, ਕਿ ਸਾਨੂੰ ਸਭ ਤੋਂ ਪਹਿਲਾਂ ਇਨਸਾਨੀਅਤ ਦਿਖਾਣੀ ਚਾਹੀਦੀ ਹੈ। ਐਜ਼ ਮੈਂ ਅਗਰ ਆਨਰੇਬਲ ਸੁਪਰੀਮ ਕੋਰਟ ਦੀ ਗੱਲ ਕਰਾਂ, ਜੇ ਉਹ ਕਹਿੰਦੇ ਸੀਗੇ ਕਿ ਡੌਗਸ ਨੇ ਇੰਨੇ ਕ੍ਰਾਈਮ ਕੇਸਿਸ ਆ ਗਏ ਉਹਨਾਂ ਦੇ ਜਾਂ ਬਾਈਟ ਕੇਸਿਸ ਆ ਗਏ ਆ, ਕਿ ਸਾਰੇ ਲੋਕਾਂ ਦੇ ਬੱਚਿਆਂ ਦੇ ਹਾਵੀ ਹੋ ਰਹੇ ਨੇ, ਉਹ ਕੱਟ ਰਹੇ ਨੇ। ਤੇ ਜੇ ਮੈਂ ਉਹਨਾਂ ਤੋਂ ਇੱਕ ਗੱਲ ਪੁੱਛਣੀ ਸੀ ਕਿ ਜੇ ਚਲੋ ਇੱਕ ਸਾਈਡ ਆਪਾਂ ਦੇਖਿਆ ਜਾਵੇ ਤੇ ਕੁੱਤਿਆਂ ਨੂੰ ਕੱਟਿਆ ਵੀ ਜਾ ਲੋਕਾਂ ਨੂੰ ਕੱਟਿਆ ਜਾ ਰਿਹਾ, ਰੇਬੀਜ਼ ਕੇਸ ਵੱਧ ਗਏ ਆ, ਜੋ ਵੀ ਉਹਨਾਂ ਦੇ ਅਕੋਰਡਿੰਗਲੀ ਚੀਜ਼ਾਂ ਆ ਰਹੀਆਂ ਨੇ, ਪਰ ਦੂਜੀ ਤਰਫ ਆਪਾਂ ਦੇਖਿਆ ਜਾਵੇ ਤਾਂ ਸੁਪਰੀਮ ਕੋਰਟ ਇੱਕ ਪਕਸ਼ ਕਿਉਂ ਸੁਣਾ ਰਹੀ ਹੈ ਕਿ ਜਿਹੜੇ ਇਨਸਾਨਾਂ ਨਾਲ ਮਾੜਾ ਹੋਇਆ ਸੀ ਉਹਨਾਂ ਨੂੰ ਦੇਖ ਰਹੀ ਹੈ, ਜਿਹੜੇ ਜਾਨਵਰ ਡੇਲੀ ਮਾੜਾ, ਜਿਹੜੇ ਫੀਮੇਲ ਡੌਗਸ ਨਾਲ ਰੇਪ ਹੁੰਦੇ ਨੇ, ਹਰ ਦੂਜੇ ਦਿਨ ਤੁਸੀਂ ਦੇਖੋ ਕੇਸ ਆ ਰਹੇ ਨੇ। ਔਰ ਤੁਸੀਂ ਗਲਤੀਆਂ ਅਸੀਂ ਡੌਗਸ ਹੀ ਕੱਢ ਰਹੇ ਹਾਂ ਕਿ ਆਪਾਂ ਨੂੰ ਸੜਕਾਂ ਚੱਕ ਕੇ ਬਾਹਰ ਸੁੱਟ ਦਈਏ। ਜਿਹੜੇ ਪੰਦਰਾਂ ਵੀਹ ਸਾਲ ਤੋਂ ਸਰਕਾਰ ਅਸੀਂ ਆਪ ਪਾਰਟੀ ਸੀਗੀ ਜਾਂ ਹੋਰ ਬੀਜੇਪੀ, ਕਾਂਗਰਸ, ਕੋਈ ਵੀ ਪਾਰਟੀਆਂ ਰਹੀਆਂ ਨੇ ਸਾਰੀਆਂ, ਤਾਂ ਉਹਨਾਂ ਦੀ ਐਮਸੀ ਵਾਲੇ ਕੀ ਕਰ ਰਹੇ ਸੀ? ਇੰਨੇ ਸਾਲ ਸੁੱਤੇ ਹੋਏ ਸੀਗੇ ਉਹ? ਜਿਹੜੀ ਉਹਨਾਂ ਦੀ ਫੰਡਿੰਗ, ਗਵਰਨਮੈਂਟ ਦੀ ਫੰਡਿੰਗ ਗਈ ਹੈ, ਜਿਹੜੇ ਲੱਖਾਂ ਕਰੋੜਾਂ ਦਾ ਜਿਹੜਾ ਫੰਡ ਉਹਨਾਂ ਨੂੰ ਹਰ ਸਾਲ ਜਾਂਦਾ ਹੈ, ਤੇ ਜਿੰਨੀ ਵੀ ਯੂਨਿਟ ਦੇ ਹਿਸਾਬ ਨਾਲ ਜਾਂਦੀ ਹੈ, ਉਹ ਫੰਡਿੰਗ ਕਿੱਥੇ ਜਾ ਰਹੀ ਹੈ ਇਸ ਟਾਈਮ? ਪੈਸਾ ਕਿੱਥੇ ਗਿਆ? ਉਹ ਤੋਂ ਇਲਾਵਾ ਜੇ ਇਹ ਸਾਰਾ ਕੰਮ ਤਾਂ ਏਬੀਸੀ ਦਾ ਪ੍ਰੋਗਰਾਮ ਸੀਗਾ, ਬਰਥ ਕੰਟਰੋਲ ਤੇ ਕੰਮ ਇਹਨਾਂ ਨੇ ਬਿਲਕੁਲ ਨਹੀਂ ਕੀਤਾ। ਜਿੰਨੇ ਡੌਗਸ ਜਾਂ ਸਟਰੀਟ ਡੌਗਸ ਰਹਿ ਰਹੇ ਸੀ ਸੜਕਾਂ ਤੇ, ਉਹਨਾਂ ਦੇ ਜਿਹੜਾ ਬਰਥ ਕੰਟਰੋਲ ਐਮਸੀ ਨੂੰ ਪਹਿਲਾਂ ਤਾਂ ਦੇਖਣਾ ਚਾਹੀਦਾ ਸੀਗਾ, ਉਸ ਟਾਈਮ ਉਹ ਸੁੱਤੀ ਹੋਈ ਸੀਗੀ, ਉਹਨਾਂ ਦੇ ਕੋਈ ਹਿਸਾਬ ਨਹੀਂ ਹੈ। ਫਿਰ ਜਿਹੜੇ ਆਮ ਆਮ ਪਾਰਟੀਆਂ, ਜਿੰਨੀ ਵੀ ਪਾਰਟੀਆਂ ਨੇ, ਉਹਨਾਂ ਨੇ ਅੱਜ ਤੱਕ ਕਦੀ, ਗਵਰਨਮੈਂਟ ਕਹਿ ਰਹੀ ਹੈ ਸਾਨੂੰ ਕਿ ਆਪਾਂ ਇਹਨਾਂ ਇਨਫਰਾਸਟ੍ਰਕਚਰ ਬਣਾ ਕੇ ਦੇਵਾਂਗੇ, ਉਹਨਾਂ ਕੋਲ ਰੂਮ ਹੈ ਨਹੀਂ, ਕੋਈ ਸਟੇ ਲਈ ਕੋਈ ਜਗ੍ਹਾ ਨਹੀਂ ਹੈ। ਇਨਫਰਾਸਟ੍ਰਕਚਰ ਉਹਨਾਂ ਬਣਾਇਆ, ਕੋਈ ਰੋਲ ਮਾਡਲ ਹੈਗਾ, ਕੋਈ ਪਲੈਨਿੰਗ ਹੈਗੀ ਹੈ? ਇਸ ਟਾਈਮ ਜਿਹੜੀ ਦਿੱਲੀ ਦੇ ਕੁੱਤਿਆਂ ਦੀ ਆਬਾਦੀ ਘੱਟ ਤੋਂ ਘੱਟ ਅੱਠ ਨੌ ਲੱਖ ਹੋਏਗੀ ਰਫਲੀ, ਜੇ ਜਿਹੜੇ ਮੈਂ ਆਈਡੀਆ ਲੈ ਰਿਹਾ ਆਪਣੇ ਹਿਸਾਬ ਨਾਲ, ਉਹਨਾਂ ਲਈ ਘੱਟ ਤੋਂ ਘੱਟ ਸੱਤ ਅੱਠ ਫੁੱਟਬਾਲ ਸਟੇਡੀਅਮ ਦੀ ਜਗ੍ਹਾ ਚਾਹੀਦੀ ਹੈ ਗਵਰਨਮੈਂਟ ਨੂੰ। ਜੇ ਮੈਂ ਅਗਰ ਨੰਬਰਾਂ ਦੀ ਗੱਲ ਕਰਾਂ, ਜੇ ਗਵਰਨਮੈਂਟ ਗੱਲਾਂ ਕਰਦੀ ਹੈ ਨਾ ਕਿ ਤੁਸੀਂ ਨੰਬਰ ਦੋ, ਉਹਨਾਂ ਕੋਲ ਤਾਂ ਮੈਨੂੰ ਲੱਗਦਾ ਛੋਟੇ ਕਮਰੇ ਵੀ ਨਹੀਂ ਹੈ ਰੱਖਣ ਲਈ। ਜੇ ਆਪਾਂ ਚੰਡੀਗੜ੍ਹ ਜਾਂ ਮੋਹਾਲੀ ਦੀ ਗੱਲ ਕਰਾਂ, ਤੁਸੀਂ ਸਾਰੇ ਲੋਕ ਇੱਥੇ ਰਹਿੰਦੇ, ਤੁਹਾਨੂੰ ਪਤਾ ਇੱਥੇ ਕਿੰਨਾ ਬੁਰਾ ਹਾਲ ਹੈ। ਇੱਕ ਹੀ ਕਮਰਿਆਂ 'ਚ ਪੰਜਾਹ ਸੌ ਕੁੱਤੇ ਵਾੜੇ ਹੋਏ ਨੇ ਔਰ ਉਹਨਾਂ ਨੇ ਡੌਗ ਸ਼ੈਲਟਰ ਦੇ ਹਿਸਾਬ ਨਾਲ ਉਹਨਾਂ ਨੇ ਕੋਈ ਕਿਸੇ ਦੀ ਕੋਈ ਸੇਵਾ ਨਹੀਂ ਕਰ ਰਹੇ, ਕੁਝ ਨਹੀਂ ਕਰ ਰਹੇ ਜਿਹੜਾ ਲੋਕ ਕਰ ਰਹੇ ਆ। ਹੁਣ ਜੇ ਮੈਂ ਅਗਰ ਨੰਬਰ ਦੀ ਗੱਲ ਕਰ ਰਿਹਾ, ਕ੍ਰਾਈਮ ਗਵਰਨਮੈਂਟ ਜਿਹੜੀ ਅਗਰ ਜੱਜਿਸ ਨੇ ਇੱਕ ਸਾਈਡ ਫੈਸਲਾ ਸੁਣਾ ਦਿੱਤਾ ਕਿ ਇਹਨਾਂ ਨੂੰ ਸਾਰੇ ਚੱਕ ਕੇ ਸੁੱਟ ਦੋ, ਤੁਸੀਂ ਸਰਵੇ ਕੀਤਾ ਸੜਕਾਂ ਤੇ ਜਾ ਕੇ ਕਿੰਨੇ ਕੁੱਤੇ ਕੱਟ ਰਹੇ ਆ, ਕਿੰਨੇ ਕੁੱਤੇ ਨਹੀਂ ਕੱਟ ਰਹੇ? ਉਹਨਾਂ ਦੇ ਪਹਿਲੇ ਇੱਕ ਗਵਰਨਮੈਂਟ ਲਿਸਟ ਤਾਂ ਤਿਆਰ ਕਰੋ। ਇੰਪਲੋਇਮੈਂਟ ਹੈਗੀ ਨਾ ਕੋਲ? ਘੱਟ ਤੋਂ ਘੱਟ ਦੋ ਢਾਈ ਹਜ਼ਾਰ ਬੰਦਾ ਚਾਹੀਦਾ ਕੁੱਤਾ ਚੱਕਣ ਲਈ। ਤੁਸੀਂ ਰਾਤੋਂ ਰਾਤ ਕੁੱਤੇ ਚੱਕ ਕੇ ਸੁੱਟ ਰਹੇ ਹੋ। ਸੁੱਟ ਵੀ ਕਿੱਥੇ ਰਹੇ ਨੇ? ਜਿਹੜੇ ਦਿੱਲੀ ਤੋਂ ਬਾਹਰ ਪਿੰਡ ਨੇ ਜਾਂ ਗਾਉਂ ਨੇ, ਜਿੱਥੇ ਲੋਕਾਂ ਦੀ ਆਬਾਦੀ ਘੱਟ, ਉੱਥੇ ਜਾ ਕੇ ਸੁੱਟ ਰਹੇ, ਉੱਥੇ ਐਨਸੀ ਤੋਂ ਬਾਹਰ ਕੱਟ ਰਹੇ।
ਐਨਸੀਆਰ ਤੋਂ ਬਾਹਰ ਕੱਢ ਰਹੇ ਹੋ।
ਉਹਨਾਂ ਕੋਲ ਕੋਈ ਇਨਫਰਾਸਟ੍ਰਕਚਰ ਦੂਰ ਦੂਰ ਤੱਕ ਨਹੀਂ ਹੈ ਜਿਹੜੇ ਡੌਗਸ ਚੱਕ ਕੇ ਸੁੱਟ ਰਹੇ ਨੇ।
ਹਾਂ, ਬਿਲਕੁਲ ਬਿਲਕੁਲ। ਤੁਸੀਂ ਵੀ ਇੱਥੇ ਦੀ ਰਹਿਣ ਵਾਲੇ ਹੋ, ਟਰਾਈ ਸਿਟੀ ਤੋਂ?
ਹਾਂਜੀ ਹਾਂਜੀ ਚੰਡੀਗੜ੍ਹ ਤੋਂ।
ਚੰਡੀਗੜ੍ਹ ਤੋਂ ਹੀ। ਅੱਛਾ, ਤੁਹਾਡੇ ਵੀ ਆਲੇ ਦੁਆਲੇ ਇਦਾਂ ਦੇ ਹੈਗੇ ਨੇ, ਇਸੇ ਕਰਕੇ ਤੁਹਾਨੂੰ ਲੱਗ ਰਿਹਾ ਹੋਣਾ ਕਿ ਉਹਨਾਂ ਨੂੰ ਬਚਾਉਣਾ ਚਾਹੀਦਾ।
ਹਾਂਜੀ, ਬਿਲਕੁਲ, ਤੇ ਆਪਾਂ ਸਾਰੇ ਵਲੰਟੀਅਰਸ ਐਂਡ ਰੈਸਕਿਊਅਰਸ ਹੈਗੇ ਆ, ਤੇ ਚਲੋ ਨਾ ਵੀ ਹੋਈ ਹੈ, I think ਇਨਸਾਨੀਅਤ ਦੇ ਨਾਤੇ ਆਪਾਂ ਮਤਲਬ ਐਦਾਂ ਕਿਸੇ ਨੂੰ ਕੱਢ ਨਹੀਂ ਸਕਦੇ, ਕਿਉਂਕਿ ਕੌਣ ਲੈ ਕੇ ਆਇਆ ਸੀ? They don't belong to the streets, ਇੱਥੇ ਨਹੀਂ ਸੀਗੇ ਸ਼ੁਰੂ ਤੋਂ। ਆਪਾਂ ਇਹਨਾਂ ਦੀ ਹੈਬਿਟੈਟ ਤੋੜੀ, ਆਪਾਂ ਇਹਨਾਂ ਦੇ ਘਰ ਤੋੜੇ, ਹੁਣ ਇਹ ਇੱਥੇ ਰਹਿ ਰਹੇ ਆ ਤੇ ਆਪਾਂ ਹੁਣ ਲੱਤ ਮਾਰ ਕੇ ਇਹਨਾਂ ਨੂੰ ਵੀ ਇੱਥੋਂ ਵੀ ਬਾਹਰ ਕੱਢ ਰਹੇ ਆ। ਉਹ ਮੈਨੂੰ ਨਹੀਂ ਲੱਗਦਾ ਉਹ ਨਿਆਂ ਹੈ। It's completely unjust.
Injustice ਹੈਗਾ ਕੰਪਲੀਟਲੀ।
ਤੇ ਆਪਾਂ ਸ਼ੁਰੂ ਤੋਂ ਇਹਨਾਂ ਨੂੰ ਇਹਨਾਂ ਨੂੰ ਬੱਚਿਆਂ ਵਾਂਗ ਪਾਲਿਆ ਸਟਰੀਟਸ ਤੇ, ਤੇ ਹੁਣ ਮਤਲਬ ਜਿੱਦਾਂ ਇਨਸਾਨ ਆਪਣੇ ਬੱਚਿਆਂ ਨਾਲ ਪਿਆਰ ਕਰਦਾ ਹੈ, ਉਦਾਂ ਹੀ ਸੇਮ ਵੇ ਆਪਾਂ ਸੇਮ ਲਵ ਫੀਲ ਕਰਦੇ ਹਾਂ ਫॉर the street dogs, ਤੇ ਆਪਾਂ ਨਹੀਂ ਲੈ ਸਕਦੇ ਉਹਨਾਂ ਨੂੰ, ਇਹ ਡਿਸੀਜਨ ਲੈਣਾ ਨਹੀਂ ਆਪਾਂ ਉਹ ਕਰ ਸਕਦੇ।
ਨਹੀਂ, ਪਰ ਮਸਲਾ ਇਹ ਹੈ ਨਾ ਕਿ ਨੁਕਸਾਨ ਜਿਸ ਤਰੀਕੇ ਸੁਪਰੀਮ ਕੋਰਟ ਨੇ ਕਿਹਾ, ਇੱਕ ਇੱਕ ਆਧਾਰ ਬਣਾ ਕੇ ਉਹਨਾਂ ਨੇ ਕਿਹਾ ਕਿ ਰੈਬੀਸ ਹੋ ਜਾਂਦਾ, ਹੋਰ ਤਮਾਮ ਚੀਜ਼ਾਂ ਹੈਗੀਆਂ ਨੇ, ਨੁਕਸਾਨ ਕਰਦੇ ਨੇ ਇਕੱਠੇ ਹੋ ਕੇ ਜੇਕਰ ਕਿਸੇ ਬੱਚੇ ਨੂੰ ਫੜ ਲਿਆ। ਆਪਾਂ ਬਹੁਤ ਸਾਰੀਆਂ ਵੀਡੀਓ ਦੇਖਦੇ ਹਾਂ। ਅੱਛਾ, ਠੀਕ ਹੈ ਕਿ ਸੁਪਰੀਮ ਕੋਰਟ ਨੇ ਆਰਡਰ ਕੀਤੇ ਨਹੀਂ ਉਹਨਾਂ ਵਾਸਤੇ ਸ਼ੈਲਟਰ, ਫਿਰ ਇਸ ਦਾ ਦੂਜਾ ਰਸਤਾ ਕੀ ਹੈ?
ਸਰ, ਪਹਿਲਾਂ ਤਾਂ ਅਨਪ੍ਰੋਵੋਕ ਹੋ ਕੇ ਕੋਈ ਵੀ ਕੁੱਤਾ ਨਹੀਂ ਕੱਟਦਾ। ਮੈਂ ਹੁਣੇ ਜਾਵਾਂ, ਕਿਸੇ ਵੀ ਸਟ੍ਰੇਂਜਰ ਸਟਰੀਟ ਡੌਗ ਨੂੰ ਮੈਂ ਬੁਲਾਵਾਂ, ਕੋਈ ਵੀ ਮੈਨੂੰ ਕੱਟੇਗਾ ਨਹੀਂ। ਤੇ ਮੈਨੂੰ ਨਹੀਂ ਪਤਾ ਇਹ ਕਿੱਥੋਂ ਕਿਹੜੇ ਡੌਗਸ ਹੈਗੇ ਆ ਜਿਹੜੇ ਕੱਟਦੇ ਆ। ਕੋਈ ਵੀ ਅਨਪ੍ਰੋਵੋਕ ਹੋ ਕੇ ਨਹੀਂ ਕੱਟਦਾ। ਤੇ ਜੇ ਕਦੇ ਐਦਾਂ ਹੋਵੇ ਵੀ, ਬਾਈ ਚਾਂਸ ਕਦੇ ਅਨਪ੍ਰੋਵੋਕ ਹੋ ਕੇ ਕੋਈ ਕੁੱਤਾ ਕੱਟੇ ਵੀ, ਉਹ ਵੀ it is because of different reasons, ਕਿਉਂਕਿ ਉਹਨਾਂ ਦੀ ਸਾਨੂੰ ਸਟੋਰੀ ਪਤਾ ਹੈ। ਉਹ ਹਿਊਮਨਸ ਨਾਲ ਫਰਸਟ੍ਰੇਟ ਹੋਏ ਹੁੰਦੇ ਆ, ਉਹ ਉਹ ਸਤਾਏ ਹੋਏ ਡੌਗਸ ਹੁੰਦੇ ਆ ਜਿਹੜੇ ਕੱਟਦੇ ਆ। ਕਿਸੇ ਸੁਸਾਇਟੀ ਵਿੱਚ ਜਿ- ਅਹ ਜਿੱਥੇ ਡੌਗਸ ਨੂੰ ਪ੍ਰੋਪਰ ਫੂਡ ਮਿਲਦਾ ਹੋਵੇ, ਕੇਅਰ ਮਿਲਦੀ ਹੋਵੇ, ਪਿਆਰ ਮਿਲਦਾ ਹੋਵੇ, ਉਹ ਕਦੇ ਵੀ ਕੱਟੇਗਾ ਨਹੀਂ। They are always playful, they are always loving. ਤੇ ਉਹ ਚੀਜ਼ ਹੈ। ਤੇ ਰੇਬੀਜ਼ ਹੰਡਰਡ ਪਰਸੈਂਟ ਪ੍ਰੀਵੈਂਟੇਬਲ ਹੈ। ਆਪਾਂ ਆਪਾਂ ਸਰਕਾਰ ਨੂੰ ਐਕਚੁਅਲੀ ਫੋਕਸ ਕਰਨਾ ਚਾਹੀਦਾ ਅਵੇਅਰਨੈਸ ਤੇ, ਰੇਬੀਜ਼ ਇੰਜੈਕਸ਼ਨ ਲਾਓ ਕੁੱਤਿਆਂ ਨੂੰ ਵੀ ਤੇ ਜਿਹਨੂੰ ਜਿਨ੍ਹਾਂ ਨੂੰ ਕੱਟ ਗਏ ਉਹਨਾਂ ਨੂੰ ਵੀ।
ਤੁਹਾਡੇ ਇਸ ਪੁਆਇੰਟ ਤੇ ਮੈਂ ਛੋਟੀ ਜਿਹੀ ਗੱਲ ਕਹਿਣਾ ਚਾਹੁੰਦਾ, ਜਿਹੜਾ ਤੁਸੀਂ ਗੱਲ ਛੇੜੀ ਹੈ ਕਿ ਕੁੱਤੇ ਕੱਟਦੇ ਨੇ, ਤੇ ਜੇ ਮੈਂ ਗੱਲ ਕਰਾਂ ਜਿਹੜੀ ਸਰਕਾਰ ਐਮਸੀ ਦੀ ਸਾਰੀ ਡਿਊਟੀ ਆਂਦੀ ਐਮਸੀ ਬਰਥ ਕੰਟਰੋਲ ਤੇ, ਸਟਰਲਾਈਜੇਸ਼ਨ ਹੋਣੀ ਚਾਹੀਦੀ ਸੀ, ਇਹਨਾਂ ਦੇ ਵੈਕਸੀਨੇਸ਼ਨ ਹੋਣੀ ਚਾਹੀਦੀ ਸੀ, ਐਂਟੀ ਰੇਬੀ ਇੰਜੈਕਸ਼ਨ ਲੱਗਣੇ ਚਾਹੀਦੇ ਸੀਗੇ। ਉਸ ਟਾਈਮ ਤੇ ਸਰਕਾਰਾਂ ਨੇ ਕੁਝ ਲਾਇਆ ਨਹੀਂ। ਹੁਣ ਜੇ ਹੌਲੀ ਹੌਲੀ ਉਹਨਾਂ ਦੀ ਸਰਕਾਰਾਂ ਦੇ ਡੌਗਸ ਵਧਣ ਲੱਗ ਗਏ, ਹੁਣ ਆਪਾਂ ਜਿਵੇਂ ਸਿਰਫ ਡੌਗਸ ਨੂੰ ਕੱਢ ਰਹੇ ਨੇ ਵੀ ਇੰਨੇ ਸਾਲ ਤੋਂ ਜਿਹੜੇ ਡੌਗਸ ਦੀ ਪੋਪੂਲੇਸ਼ਨ ਸੀ, ਆਪਾਂ ਕੀ ਕਹਿੰਦੇ ਆ, ਇਨਸਾਨ ਕਹਿੰਦਾ ਆਪਾਂ ਕੁੱਤਿਆਂ ਤੋਂ ਵੱਡੇ ਆ, ਤੇ ਕੁੱਤਾ ਵੱਡਾ ਹੋਇਆ, ਇਨਸਾਨ ਵੱਡਾ ਹੋਇਆ, ਇਨਸਾਨ ਵੱਡਾ ਹੋਇਆ। ਸਾਡੀ ਜ਼ਿੰਮੇਵਾਰੀ ਬਣਦੀ ਸੀ ਕਿ ਉਹਨਾਂ ਨੂੰ ਪ੍ਰੋਪਰ ਟਾਈਮ ਤੇ ਜਾ ਕੇ ਇੰਜੈਕਸ਼ਨ ਲਾਉਂਦੇ, ਵੈਕਸੀਨੇਸ਼ਨ ਕਰਦੇ, ਉਹਨਾਂ ਦੇ ਬਰਥ ਕੰਟਰੋਲ ਤੇ ਧਿਆਨ ਦਿੰਦੇ, ਉਹਨਾਂ ਨੂੰ ਪ੍ਰੋਪਰ ਰੋਟੀ ਦਿੰਦੇ। ਕਦੀ ਗਵਰਨਮੈਂਟ ਨੇ ਇੰਨੀ ਸੇਵਾ ਲਾਉਂਦੇ, ਲੰਗਰ ਲਾਉਂਦੇ, ਕਦੀ ਕੁੱਤਿਆਂ ਵਾਸਤੇ ਵੀ ਲੰਗਰ ਲਾਇਆ ਜਿਹੜੇ ਉਹ ਭੁੱਖੇ ਰਹਿੰਦੇ? ਕਦੀ ਉਹਨਾਂ ਨੂੰ ਰੋਟੀ ਖਿਲਾਈ ਹੈ? ਪਹਿਲੀ ਗੱਲ ਹੈ, ਜਿਹੜੇ ਡੌਗਸ ਦੀ ਇਨਫੈਕਸ਼ਨ ਇੰਨੀ ਵੱਧ ਰਹੀ ਹੈ, ਬਿਮਾਰੀਆਂ ਫੈਲ ਰਹੀ ਹੈ, ਸਾਨੂੰ ਇੰਨਾ ਵੱਡਾ ਆਪਾਂ ਟਰਾਈ ਸਿਟੀ ਹੈ, ਦੁਨੀਆ ਕਿਤੇ ਤੇ ਕਿਤੇ ਪਹੁੰਚ ਚੁੱਕੀ ਹੈ, ਸਾਡੇ ਕੋਲ ਅਜੇ ਇੰਨਾ ਇਨਫਰਾਸਟ੍ਰਕਚਰ ਨਹੀਂ ਆਪਾਂ ਕਿਸੇ ਚਾਰ ਕੁੱਤਿਆਂ ਨੂੰ ਕਿਤੇ ਜਗ੍ਹਾ ਤੇ ਰੱਖ ਸਕੀਏ। ਇਵਨ ਤਾਂ ਤੁਸੀਂ ਨੀਦਰਲੈਂਡਸ ਚ ਜਾਓ ਤਾਂ ਉੱਥੇ ਕ੍ਰਾਈਮ ਦਾ ਰਿਪੋਰਟ ਆਇਆ ਸੀ ਕਿ ਡੌਗਸ ਦਾ ਇੱਕ ਬੱਚੇ ਨੂੰ ਕੱਟਿਆ ਸੀਗਾ।
ਤੁਹਾਡੇ ਤੁਹਾਡੇ ਆਲੇ ਦੁਆਲੇ ਵੀ ਰਹਿੰਦੇ ਨੇ ਕਿ ਉਹ ਤੁਹਾਡੇ ਆਲੇ ਦੁਆਲੇ ਦਾ ਕੀ ਮਾਮਲਾ, ਕਦੇ ਕਿਸੇ ਦਾ ਨੁਕਸਾਨ ਹੋਇਆ?
ਨਹੀਂ, ਨੁਕਸਾਨ ਨਹੀਂ ਹੋਇਆ। ਉਲਟਾ ਅਹ, ਲੋਕ ਹੀ ਤੰਗ ਕਰਦੇ ਫੀਡਰਸ ਨੂੰ ਬਹੁਤ ਜ਼ਿਆਦਾ। ਕੋਈ ਖਾਣਾ ਪਾਉਂਦਾ ਹੈ ਤੇ ਹਟਾਉਂਦੇ ਆ ਕਿ ਕਿਉਂ ਕਿਉਂ ਖਾਣਾ ਪਾ ਰਹੇ ਹੋ, ਮਤਲਬ ਇਸ ਤਰ੍ਹਾਂ ਇਹ ਕੁਝ ਚੱਲਦਾ ਰਹਿੰਦਾ।
सर, फीडिंग तो दूर की बात है, जो स्टरलाइजेशन की रिस्पॉन्सिबिलिटी लेते हैं ना, उन पे भी अटैक करते हैं।
वो भी नहीं लेते लोग।
तो एक तो स्टरलाइज करा रहे हैं, उनकी ग्रोथ कम कर रहे हैं, आप उनको सपोर्ट करो, ठीक है, वो उसके भी अगेंस्ट हो जाते हैं। तो स्टरलाइज कर, करने के लिए भी रोकते हैं रेजिडेंट्स।
ਬਜਾਏ ਉਹਨਾਂ ਨੂੰ ਸੁੱਟਣ ਦੇ ਕਿਤੇ।
हाँ जी, बस उनको ये है कि इनको यहाँ से ले जाओ, इनको बीस किलोमीटर तक हमें दिखने नहीं चाहिए।
ਸਾਡੇ ਘਰ ਦੇ ਆਲੇ ਦੁਆਲੇ ਨਾ ਦਿਖੇ।
हाँ, बस यही इनका मुद्दा है। और अस्सी परसेंट फेक कंप्लेंट्स होती हैं, उन कंप्लेंट्स पे कोई एक्शन नहीं होता कि क्यों काटा, कैसे काटा, एक्चुअल काटा भी है या नहीं, तो ये कोई नहीं देखता। बट अस्सी परसेंट ऑफ लोग जो हैं वो फेक कंप्लेंट्स करते हैं।
ਠੀਕ ਹੈ, ਤੁਸੀਂ ਇੱਥੇ ਤੁਸੀਂ ਇੱਥੇ ਲਾਈਟਸ ਤੇ ਖੜੇ ਹੋ, ਬਹੁਤ ਸਾਰੇ ਬਹੁਤ ਸਾਰੇ ਲੋਕ ਇੱਥੋਂ ਹਜ਼ਾਰਾਂ ਲੱਖਾਂ ਲੋਕ ਗੁਜ਼ਰਦੇ ਆ, ਲੋਕ ਸਹਿਯੋਗ ਕਰਦੇ ਨਜ਼ਰ ਆਉਂਦੇ?
ਸਾਨੂੰ ਮਿਕਸਡ ਹੀ ਰਿਸਪੌਂਸ ਮਿਲਿਆ ਹੈ। ਬਹੁਤ ਲੋਕਾਂ ਨੇ ਸ਼ਾਬਾਸ਼ੀ ਵੀ ਦਿੱਤੀ ਹੈ, ਬਹੁਤ ਲੋਕਾਂ ਨੇ ਗਾਲੀਆਂ ਵੀ ਕੱਢ ਕੇ ਜ- ਅ, ਗਏ ਹੈ। A lot of people have told us, "Shame on you," things like that, but ਆਪਾਂ ਗਾਲਾਂ ਹਾਂਜੀ ਹਾਂਜੀ ਇੱਥੇ ਵੀ।
ਇੱਥੋਂ ਲੰਘਣ ਲੱਗੇ? ਕਾਰ ਦਾ ਸ਼ੀਸ਼ਾ ਉਤਾਰ?
ਹਾਂਜੀ ਹਾਂਜੀ ਇਸ ਤੋਂ ਪਹਿਲਾਂ ਆਪਾਂ ਲੇਕ ਵਿੱਚ ਸੀ, ਉੱਥੇ ਵੀ ਹੋਇਆ, ਬਹੁਤ ਹੋਇਆ, ਪਰ ਮਿਕਸਡ ਰਿਸਪੌਂਸ ਹੀ ਹੈਗਾ। ਬਟ ਆਪਾਂ ਕੁਝ ਨਹੀਂ ਕਰ ਸਕਦੇ, ਆਪਾਂ ਡੌਗਸ ਨੇ ਲਈ ਲੜ ਰਹੇ ਹਾਂ, ਐਨੀਮਲਸ ਲਈ ਲੜ ਰਹੇ ਹਾਂ ਤੇ ਅੱਜ ਇੰਡੀਪੈਂਡੈਂਸ ਡੇ ਹੈ। ਮੈਨੂੰ ਲੱਗਦਾ ਹੈ ਕਿ ਜੇ ਆਪਾਂ ਫਰੀਡਮ ਡਿਜ਼ਰਵ ਕਰਦੇ ਹਾਂ, ਉਹ ਵੀ ਫਰੀਡਮ ਡਿਜ਼ਰਵ ਕਰਦੇ ਹੈ ਤੇ ਟਰੂ ਪੈਟਰੀਓਟਿਜ਼ਮ, I think ਤੁਸੀਂ ਆਪਣੇ ਆਪ ਨੂੰ ਹਿੰਦੁਸਤਾਨੀ ਨਹੀਂ ਕਹਿ ਸਕਦੇ ਜਦੋਂ ਤੱਕ ਤੁਸੀਂ ਇਹਨਾਂ ਨੂੰ, ਆਪਣੀ ਨੇਟਿਵ ਬਰੀਡਸ ਜਿਹੜੀ ਇੱਥੇ ਮਿੱਟੀ ਤੇ ਪਲੀ ਹੋਈਆਂ, ਉਹਨਾਂ ਨੂੰ ਜਦੋਂ ਤੱਕ ਤੁਸੀਂ ਐਮਬਰੇਸ ਨਹੀਂ ਕਰਦੇ, ਤੁਸੀਂ you can't call yourself a Hindustani or an Indian or a true patriot. ਤੇ ਅ, ਸਾਨੂੰ ਲੇਕ ਤੇ ਵੀ ਬਹੁਤ ਲੋਕੀ ਮਿਲੇ ਜਿਹੜੇ ਨਾਰੇ ਲਾ ਰਹੇ ਸੀ, "ਭਾਰਤ ਮਾਤਾ ਦੀ ਜੈ।" I don't think that they deserve to say that if they stand against community dogs. ਹਾਂਜੀ ਹਾਂਜੀ ਹਾਂਜੀ।
ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਅ, ਇਹ ਸਾਰੇ ਨੌਜਵਾਨ ਜਿਹੜੇ ਨੇ ਟਰਾਈ ਸਿਟੀ ਦੇ ਆ। ਟਰਾਈ ਸਿਟੀ ਨੂੰ ਛੱਡੋ, ਇਹ ਇਸ ਪੰਜਾਬ ਦੇ ਰਹਿਣ ਵਾਲੇ ਆ, ਇਸ ਦੇਸ਼ ਦੇ ਰਹਿਣ ਵਾਲੇ ਆ ਔਰ ਉਹ ਕਹਿ ਰਹੇ ਨੇ ਕਿ ਜੋ ਇਹ ਆਰਡਰ ਆਏ ਆ, ਅਸੀਂ ਉਸ ਦੇ ਅਗੇਂਸਟ ਜਾ ਰਹੇ ਹਾਂ, ਕਿਉਂਕਿ ਅ, ਜਿਸ ਤਰ੍ਹਾਂ ਦੇ ਨਾਲ ਅ, ਇਹ ਹੁਕਮ ਆਏ ਨੇ ਤਾਂ ਉਹ ਕਹਿੰਦੇ ਨੇ ਕਿ ਇਹ ਨੁਕਸਾਨ ਕਰਨ ਵਾਲੇ ਆ, ਇਹ ਇਨਸਾਨੀਅਤ ਇਨਸਾਨੀਅਤ ਅ, ਦੇ ਦਾਇਰੇ ਦੇ ਵਿੱਚ ਇਹ ਨਹੀਂ ਹੈਗੇ। ਫਿਲਹਾਲ ਇਹ ਪ੍ਰੋਟੈਸਟ ਕਰ ਰਹੇ ਨੇ। ਇਸ ਪ੍ਰੋਟੈਸਟ ਤੋਂ ਬਾਅਦ ਲੀਗਲ ਜਿਹੜੀ ਉਹਨਾਂ ਦੇ ਵੱਲੋਂ ਵੀ ਇੱਕ ਮੁਹਿੰਮ ਚਲਾਈ ਗਈ ਹੈ, ਉਸ ਮੁਹਿੰਮ ਦੇ ਚੱਲਦਿਆਂ ਸੁਪਰੀਮ ਕੋਰਟ ਤੱਕ ਕੀ ਆਵਾਜ਼ ਪਹੁੰਚਦੀ ਹੈ ਜਾਂ ਸੁਪਰੀਮ ਕੋਰਟ ਇਸ ਮਾਮਲੇ ਦੇ ਅੰਦਰ ਆਪਣਾ ਉਹ ਵਾਲਾ ਆਰਡਰ ਜਿਹੜਾ ਹੈ ਉਸ ਨੂੰ ਰਿਵਿਊ ਕਰਨ ਦੇ ਵੱਲ ਅ, ਚੱਲਦਾ ਹੈ ਜਾਂ ਨਹੀਂ, ਇਹ ਦੇਖਣਾ ਲਾਜ਼ਮੀ ਰਹੇਗਾ। ਆਪਣੇ ਸਹਿਯੋਗੀ ਬੰਟੀ ਦੇ ਨਾਲ ਮੈਂ ਰਵੀ ਸੰਗਰਾਲ ਦਾ ਅਨਮਿਊਟ ਮੋਹਾਲੀ।